ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਬੁਲਟਨ ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਕਰੀਏ ਸ਼ੁਰੂਆਤ, ਉਸ ਤੋਂ ਪਹਿਲਾਂ ਇੱਕ ਨਜ਼ਰ ਖਾਸ ਖਬਰਾਂ ਤੇ। ਕਿਸਾਨ ਆਗੂ Dallewal ਦਾ ਮਰਨ ਵਰਤ 31ਵੇਂ ਦਿਨ ਵੀ ਰਿਹਾ ਜਾਰੀ। ਕਿਸਾਨ ਜਥੇਬੰਦੀਆਂ ਨੇ 30 ਦਸੰਬਰ ਦੇ ਬੰਦ ਸੰਬੰਧੀ ਮੀਟਿੰਗ ਤੋਂ ਬਾਅਦ ਕੀਤਾ ਐਲਾਨ। ਬੰਦ ਵਾਲੇ ਦਿਨ ਸੜਕੀ ਤੇ ਰੇਲ ਆਵਾਜਾਈ ਵੀ ਰੋਕਿਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਕੀਤਾ ਨਮਨ, ਕਿਹਾ ਉਹਨਾਂ ਦੀ ਕੁਰਬਾਨੀ, ਬਹਾਦਰੀ ਅਤੇ ਆਪਣੀਆਂ ਕਦਰਾਂ ਕੀਮਤਾਂ ਪ੍ਰਤੀ ਪ੍ਰਤੀਬੱਧਤਾ ਦੀ ਇੱਕ ਰੋਸ਼ਨ ਮਿਸਾਲ। ਕੇਂਦਰ ਸਰਕਾਰ ਦੀ ਨਵੀਂ ਮੰਡੀਕਰਨ ਨੀਤੀ ਨੂੰ ਲੈ ਕੇ ਹੋਈ ਮੀਟਿੰਗ ਵਿੱਚ ਆੜ੍ਹਤੀਆਂ ਨੇ ਜਤਾਏ ਇਤਰਾਜ਼, ਕਿਹਾ ਕੇਂਦਰ ਦੀ ਨਵੀਂ ਨੀਤੀ ਨੂੰ ਲੈ ਕੇ ਸੱਦਿਆ ਜਾਵੇ ਵਿਸ਼ੇਸ਼ ਇਜਲਾਸ। ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਸਟ੍ਰੇਲੀਆ ਫੇਰੀ ਤੇ ਖੜੇ ਕੀਤੇ ਸਵਾਲ, ਕਿਹਾ ਸੂਬੇ ਨੂੰ ਮੁਸੀਬਤ ਵਿੱਚ ਕਿਵੇਂ ਛੱਡ ਕੇ ਗਏ ਮੁੱਖ ਮੰਤਰੀ, Kejriwal ਦੇਣ ਜਵਾਬ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਮਰਨ ਵਰਤ 31ਵੇਂ ਦਿਨ ਵੀ ਜਾਰੀ ਰਿਹਾ। ਇਸ ਦੌਰਾਨ ਕਿਸਾਨ ਆਗੂਆਂ ਦਾ ਰੋਹ ਕੇਂਦਰ ਖਿਲਾਫ ਲਗਾਤਾਰ ਵਧਦਾ ਜਾ ਰਿਹਾ ਹੈ। ਕਿਸਾਨ ਆਗੂਆਂ ਨੇ Dallewal ਦੀ ਸਿਹਤ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਉੱਡ ਰਹੀਆਂ ਅਫਵਾਹਾਂ ਤੋਂ ਲੋਕਾਂ ਨੂੰ ਸੁਚੇਤ ਰਹਿਣ ਦੀ ਅਪੀਲ ਕੀਤੀ ਹੈ। ਉਧਰ ਕਿਸਾਨ ਜਥੇਬੰਦੀਆਂ ਨੇ 30 ਦਸੰਬਰ ਦੇ ਬੰਦ ਸੰਬੰਧੀ ਮੀਟਿੰਗ ਤੋਂ ਬਾਅਦ ਐਲਾਨ ਕੀਤਾ ਕਿ ਬੰਦ ਵਾਲੇ ਦਿਨ ਸੜਕੀ ਤੇ ਰੇਲ ਆਵਾਜਾਈ ਨੂੰ ਵੀ ਰੋਕਿਆ ਜਾਵੇਗਾ। Khanauri ਬਾਰਡਰ ਤੇ ਕਿਸਾਨ ਆਗੂ ਜਗਜੀਤ ਸਿੰਘ Dallewal ਦਾ ਮਰਨ ਵਰਤ 31ਵੇਂ ਦਿਨ ਵੀ ਜਾਰੀ ਰਿਹਾ। ਇਸ ਦੌਰਾਨ 30 ਦਸੰਬਰ ਦੇ ਪੰਜਾਬ ਬੰਦ ਨੂੰ ਲੈ ਕੇ ਖਨੌਰੀ ਵਿੱਚ ਕਈ ਜਥੇਬੰਦੀਆਂ ਦੀ ਮੀਟਿੰਗ ਹੋਈ। ਮੀਟਿੰਗ ਤੋਂ ਬਾਅਦ ਕਿਸਾਨ ਆਗੂ ਸਰਵਨ Pandher ਨੇ ਦੱਸਿਆ ਕਿ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਹੈ ਕਿ ਬੰਦ ਦੌਰਾਨ ਸੜਕੀ ਤੇ ਰੇਲ ਆਵਾਜਾਈ ਪੂਰੀ ਤਰ੍ਹਾਂ ਬੰਦ ਰਹੇਗਾ। ਸਰਕਾਰੀ ਅਤੇ ਨਿੱਜੀ ਅਦਾਰੇ ਵੀ ਬੰਦ ਕੀਤੇ ਜਾਣਗੇ। ਉਹਨਾਂ ਦੱਸਿਆ ਕਿ ਮੀਟਿੰਗ ਵਿੱਚ ਅਧਿਆਪਕ, ਟਰਾਂਸਪੋਰਟ, ਬਿਜਲੀ ਕਾਮਿਆਂ, ਆਸ਼ਾ ਵਰਕਰਾਂ, ਸਾਬਕਾ ਸੈਨਿਕਾਂ, ਪ੍ਰੋਫੈਸਰਾਂ, ਵਪਾਰ ਮੰਡਲ ਨੇ ਸ਼ਮੂਲੀਅਤ ਕੀਤੀ। ਇਸ ਦੌਰਾਨ ਸਾਰੇ ਟੋਲ ਪਲਾਜ਼ਾ ਤੇ ਪੰਜਾਬ ਬੰਦ ਸੰਬੰਧੀ ਬੈਨਰ ਲਗਾਏ ਜਾਣਗੇ। ਉਧਰ ਖਨੌਰੀ ਮੋਰਚੇ ਤੇ Dallewal ਦੀ ਸਿਹਤ ਨੂੰ ਲੈ ਕੇ ਕੁਝ ਅਫਵਾਹਾਂ ਸੋਸ਼ਲ ਮੀਡੀਆ ਤੇ ਉਡਾਈਆਂ ਜਾ ਰਹੀਆਂ ਨੇ। ਇਸ ਨੂੰ ਲੈ ਕੇ ਕਿਸਾਨ ਆਗੂ ਲਖਵਿੰਦਰ ਸਿੰਘ ਔਲਖ ਨੇ ਲੋਕਾਂ ਨੂੰ ਸੁਚੇਤ ਕੀਤਾ ਅਤੇ ਅਪੀਲ ਕੀਤੀ ਕਿ ਲੋਕ ਜਾਗਰੂਕ ਰਹਿਣ, ਇਹ ਏਜੰਸੀਆਂ ਦੀ ਸਾਜ਼ਿਸ਼ ਹੋ ਸਕਦੀ ਹੈ।
ਵੀ ਜਿੰਨੇ ਵੀ ਸਰਕਾਰੀ ਜਾਂ ਗੈਰ ਸਰਕਾਰੀ ਅਦਾਰੇ ਆ, ਉਹ ਪੂਰੀ ਤਰ੍ਹਾਂ ਦਫ਼ਤਰ ਬੰਦ ਰੱਖਣਗੇ। ਇਹ ਉਹਨਾਂ ਨਾਲ ਸਾਂਝਾ ਅਸੀਂ ਫੈਸਲਾ ਕੀਤਾ ਵੀ ਪੂਰੀ ਤਰ੍ਹਾਂ ਪੰਜਾਬ ਦੇ ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ ਰੱਖੇ ਜਾਣਗੇ। ਔਰ ਇਹਦੇ ਲਈ ਅੱਜ ਇੱਕ ਪੰਜਾਬ ਪੱਧਰੀ ਮੀਟਿੰਗ ਹੋ ਗਈ ਆ। ਇਹਨੂੰ ਹੋਰ ਦੋਵਾਂ ਮੋਰਚਿਆਂ ਦੀ ਲੀਡਰਸ਼ਿਪ ਨਾਲ ਤੇ ਮੁਲਾਜ਼ਮ ਜਥੇਬੰਦੀਆਂ ਦੀ ਡਿਸਟ੍ਰਿਕਟ ਪੱਧਰ ਤੇ ਕੋਆਰਡੀਨੇਟ ਕਰਨ ਲਈ ਕੱਲ 3 ਵਜੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਦੋਵਾਂ ਫੋਰਮਾਂ ਦੀਆਂ ਕਿਸਾਨ ਲੀਡਰਸ਼ਿਪ, ਮਜ਼ਦੂਰ ਲੀਡਰਸ਼ਿਪ ਤੇ ਆਮ ਜਥੇਬੰਦੀਆਂ ਨਾਲ ਮੀਟਿੰਗ ਹੋ ਕੇ ਗਾਹਾਂ ਕੀ ਪ੍ਰੋਗਰਾਮ ਲਿਖਣੇ ਆ। ਉਹਨਾਂ ਵੱਲੋਂ ਜਿਹੜੀ ਰੇਲ ਆਵਾਜਾਈ ਆ, ਤੁਹਾਨੂੰ ਪਤਾ ਵੀ ਉਹ ਮੁਕੰਮਲ ਬੰਦ ਰੱਖਾਂਗੇ, ਸੜਕ ਆਵਾਜਾਈ ਮੁਕੰਮਲ ਬੰਦ ਰਹੂਗੀ। ਉਹਨਾਂ ਨੇ ਓਪਨਲੀ ਕਿਹਾ, ਤੁਹਾਨੂੰ ਬੋਲ ਕੇ ਦੱਸਣਗੇ ਵੀ ਜਿੱਥੇ ਜਿੱਥੇ ਸਾਡੀ ਮਦਦ ਦੀ ਲੋੜ ਹੋਊ, ਅਸੀਂ ਵਲੰਟੀਅਰ ਤੌਰ ਤੇ ਤੁਹਾਡੇ ਧਰਨਿਆਂ ਵਿੱਚ ਸ਼ਮੂਲੀਅਤ ਵੀ ਕਰਾਂਗੇ, ਜੋ ਤੁਸੀਂ ਹੁਕਮ ਲਾਓਗੇ ਉਹ ਵੀ ਕਰਾਂਗੇ। ਸਭ ਤੋਂ ਵੱਡੀ ਗੱਲ ਜਿਹੜਾ ਡਿਸਕਸ਼ਨ ਦਾ ਹਿੱਸਾ ਬਣਿਆ ਵੀ ਦੇਖੋ, ਕਿਸੇ ਵੀ ਕਾਲ ਨੂੰ ਤੁਸੀਂ ਜਿਹੜਾ ਵਾ ਉਹ ਕਾਮਯਾਬ ਕਰਨਾ ਹੁੰਦਾ ਵਾ ਉਹ ਤੇ ਉਹਦੇ ਲਈ ਪ੍ਰਚਾਰ ਪ੍ਰੋਪੋਗੰਡਾ ਸਭ ਤੋਂ ਵੱਡੀ ਗੱਲ ਹੁੰਦੀ ਆ। ਆ ਸਾਡੇ ਆਪ ਬੋਲ ਕੇ ਦੱਸਣਗੇ, ਜਿਹੜੇ ਟੋਲ ਪਲਾਜ਼ਾ ਵਾਲੇ ਯੂਨੀਅਨ ਦੇ ਆਗੂ ਨੂੰ ਕਹਿੰਦੇ ਅਸੀਂ ਬੈਨਰ ਲਾ ਦਾਂਗੇ ਹਰ ਟੋਲ ਪਲਾਜ਼ੇ ਤੇ, ਇਹ ਠੀਕ ਹੈ ਜੀ। ਤੇ ਜਿਹੜੇ ਸਾਡੇ ਟਰਾਂਸਪੋਰਟ ਨਾਲ ਸੰਬੰਧਿਤ ਹੋਏ ਕੰਡਕਟਰ ਵੀਰ ਨੇ, ਉਹ ਕਹਿੰਦੇ ਅਸੀਂ ਟਿਕਟਾਂ ਕੱਟਣ ਤੋਂ ਪਹਿਲਾਂ 1 ਮਿੰਟ ਇੱਥੇ ਲਾ ਲਾਂਗੇ, ਹਰ ਕਿਸਮ ਦੀ ਜਨਤਾ ਸਾਥੋਂ ਆਉਣੀ ਆ ਵੀ 30 ਨੂੰ ਪੰਜਾਬ ਬੰਦ ਹੈਗਾ ਵਾ।
ਅੱਜ 26 ਦਸੰਬਰ ਹੈ। ਹੁਣ ਤੱਕ ਜਗਜੀਤ ਸਿੰਘ Dallewal ਜੀ ਚੜ੍ਹਦੀ ਕਲਾ 'ਚ ਨੇ, ਮੋਰਚਾ ਚੜ੍ਹਦੀ ਕਲਾ 'ਚ ਹੈ, ਮੋਰਚਾ ਜਿੱਤ ਵੱਲ ਜਾ ਰਿਹਾ ਹੈ। ਸਰਕਾਰਾਂ, ਚਾਹੇ ਰਾਜ ਸਰਕਾਰ ਹੋਵੇ ਚਾਹੇ ਕੇਂਦਰ ਦੀ ਸਰਕਾਰ, ਜਿਹਦੇ ਪ੍ਰਤੀ ਮੰਗਾਂ ਨੇ, ਉਹ ਸਰਕਾਰਾਂ ਬੈਕਫੁੱਟ ਤੇ ਆਈਆਂ ਹੋਈਆਂ, ਸਰਕਾਰਾਂ ਦੇ ਚਿਹਰੇ ਨੰਗੇ ਹੋ ਰਹੇ ਨੇ ਤੇ ਤਾਂ ਵਾਰ-ਵਾਰ ਇਹ ਸੋਸ਼ਲ ਮੀਡੀਆ ਰਾਹੀਂ ਫੈਲਾਇਆ ਜਾ ਰਿਹਾ, ਭਰਮ ਫੈਲਾਏ ਜਾ ਰਹੇ ਆ। ਰੋਜ਼ਾਨਾ ਕਦੀ ਕਿਸੇ ਚੈਨਲ ਰਾਹੀਂ, ਕਦੇ ਕਿਸੇ ਸੋਸ਼ਲ ਮੀਡੀਆ ਰਾਹੀਂ ਇਹ ਭਰਮ ਫੈਲਾਏ ਜਾ ਰਹੇ ਨੇ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਦਾਰ ਜਗਜੀਤ ਸਿੰਘ Dallewal ਜੀ ਚੜ੍ਹਦੀ ਕਲਾ 'ਚ ਨੇ ਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਹੈ ਅੱਗੇ ਵੀ ਚੜ੍ਹਦੀ ਕਲਾ 'ਚ ਰਹਿਣਗੇ।
ਮਰਨ ਵਰਤ ਦੇ 31ਵੇਂ ਦਿਨ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਹਾਲਤ ਲਗਾਤਾਰ ਨਾਜ਼ੁਕ ਬਣੀ ਹੋਈ ਹੈ। ਉਧਰ ਕਿਸਾਨ ਜਥੇਬੰਦੀਆਂ 30 ਦਸੰਬਰ ਦੇ ਬੰਦ ਨੂੰ ਲੈ ਕੇ ਲੋਕਾਂ ਤੋਂ ਸਮਰਥਨ ਦੀ ਮੰਗ ਕਰ ਰਹੀਆਂ ਨੇ ਤਾਂ ਜੋ ਕੇਂਦਰ ਤੇ ਕਿਸਾਨੀ ਮੰਗਾਂ ਲਈ ਦਬਾਅ ਬਣਾਇਆ ਜਾ ਸਕੇ। ਕੇਂਦਰ ਸਰਕਾਰ ਦੀ ਨਵੀਂ ਮੰਡੀਕਰਨ ਨੀਤੀ ਨੂੰ ਲੈ ਕੇ ਅੱਜ ਚੰਡੀਗੜ੍ਹ ਵਿਖੇ ਮੀਟਿੰਗ ਹੋਈ। ਇਸ ਦੌਰਾਨ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆੜ੍ਹਤੀਆਂ ਨਾਲ ਚਰਚਾ ਕੀਤੀ ਤੇ ਉਹਨਾਂ ਦੇ ਵਿਚਾਰ ਜਾਣੇ। ਆੜ੍ਹਤੀਆਂ ਨੇ ਕੇਂਦਰ ਦੀ ਨਵੀਂ ਮੰਡੀਕਰਨ ਨੀਤੀ ਤੇ ਚਿੰਤਾ ਜ਼ਾਹਰ ਕੀਤੀ ਅਤੇ ਮੰਗ ਕੀਤੀ ਕਿ ਇਸ ਮੁੱਦੇ ਤੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦ ਕੇ ਕੇਂਦਰ ਸਰਕਾਰ ਦਾ ਖਰੜਾ ਰੱਦ ਕੀਤਾ ਜਾਵੇ। ਕੇਂਦਰ ਸਰਕਾਰ ਦੀ ਨਵੀਂ ਮੰਡੀਕਰਨ ਨੀਤੀ ਦੇ ਖਰੜੇ ਬਾਰੇ ਖੇਤੀਬਾੜੀ ਮੰਤਰੀ ਗੁਰਮੀਤ ਖੁੱਡੀਆਂ ਤੇ ਆੜ੍ਹਤੀਆਂ ਵਿਚਾਲੇ ਚਰਚਾ ਹੋਈ। ਆੜ੍ਹਤੀਆਂ ਨੇ ਕੇਂਦਰ ਦੀ ਨਵੀਂ ਮੰਡੀਕਰਨ ਨੀਤੀ ਤੇ ਚਿੰਤਾ ਜ਼ਾਹਰ ਕੀਤੀ। ਉਨ੍ਹਾਂ ਕਿਹਾ ਕਿ ਪੰਜਾਬ ਦਾ ਮੰਡੀ ਬੋਰਡ ਏਸ਼ੀਆ ਵਿੱਚ ਸਭ ਤੋਂ ਮਜ਼ਬੂਤ ਹੈ ਅਤੇ ਕੇਂਦਰ ਇਸ ਨੂੰ ਤੋੜਨ ਦੀ ਕੋਸ਼ਿਸ਼ ਕਰ ਰਿਹਾ ਹੈ। ਆੜ੍ਹਤੀਆਂ ਨੇ ਮੰਗ ਕੀਤੀ ਕਿ ਇਸ ਮੁੱਦੇ ਤੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦ ਕੇ ਕੇਂਦਰ ਸਰਕਾਰ ਦਾ ਖਰੜਾ ਰੱਦ ਕੀਤਾ ਜਾਵੇ। ਇਸ ਬਾਰੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਆਪਣੀ ਰਾਏ ਜ਼ਾਹਰ ਕੀਤੀ।
ਨੈਸ਼ਨਲ ਮਾਰਕੀਟਿੰਗ ਜਿਹੜੀ ਪਾਲਿਸੀ ਬਣਾਉਣ ਨੂੰ ਫਿਰਦੀ ਹੈ ਸੈਂਟਰ ਗਵਰਨਮੈਂਟ, ਉਹਨਾਂ ਨੇ ਇੱਕ ਸਾਨੂੰ ਖਰੜਾ ਭੇਜਿਆ ਸੀ। ਉਸ ਦੇ ਮੁਤਾਬਕ ਪਹਿਲਾਂ ਅਸੀਂ ਸਾਡੇ ਮਾਹਰ ਲੋਕ, ਅਫਸਰ ਸਾਹਿਬਾਨ, ਉਹਨਾਂ ਨੂੰ ਬੁਲਾ ਕੇ ਉਹਦੇ 'ਤੇ ਵਿਚਾਰ ਚਰਚਾ ਕੀਤੀ ਸੀ। ਉਸ ਤੋਂ ਬਾਅਦ ਕਿਸਾਨ ਯੂਨੀਅਨ, ਅੱਜ ਆੜ੍ਹਤੀ ਯੂਨੀਅਨ ਤੇ ਸ਼ੈਲਰ ਯੂਨੀਅਨ, ਉਹਨਾਂ ਨੂੰ ਬੁਲਾਇਆ ਸੀ ਵੀ ਇਹ ਜਿਹੜਾ ਸੈਂਟਰ ਗੌਰਮੈਂਟ ਦੀ ਜਿਹੜੀ ਪਹਿਲੇ ਤਿੰਨ ਕਾਨੂੰਨ ਬਣਾਏ ਗਏ ਸੀਗੇ, ਜਿਨ੍ਹਾਂ ਦਾ ਵਿਰੋਧ ਸਾਰੇ ਪਹਿਲਾਂ ਪੰਜਾਬ 'ਚੋਂ ਸ਼ੁਰੂ ਹੋ ਕੇ ਇੰਡੀਆ ਵਿੱਚ ਹੀ ਹੋਇਆ, ਉਸ ਕਾਰਨ ਹੁਣ ਉਹ ਉਹਨਾਂ ਦੀ ਕੋਈ ਹੋਰ ਨੀਤੀ ਦੇ ਰਾਹੀਂ ਕਿ ਅਸੀਂ ਜਿਹੜੀ ਸਾਰੀ ਮੰਡੀ ਤੇ ਕਬਜ਼ਾ ਕੁਛ ਕੁ ਲੋਕਾਂ ਦਾ ਕਰਵਾ ਦਿਆਂਗੇ। ਸਾਡਾ ਮੰਡੀ ਬੋਰਡ ਹੈ ਜਿਹੜਾ, ਪੰਜਾਬ ਮਾਰਕੀਟਿੰਗ ਸਿਸਟਮ ਹੈ ਜਿਹੜਾ, ਉਹ ਵੈਸੇ ਤਾਂ ਏਸ਼ੀਆ 'ਚੋਂ ਪਹਿਲੇ ਨੰਬਰ ਤੇ ਗਿਣਿਆ ਜਾਂਦਾ। ਇਹ ਸਾਰਿਆਂ ਦੀ ਰਾਏ ਹੈ ਵੀ ਮੰਡੀ ਬੋਰਡ ਟੁੱਟ ਜਾਊਗਾ, ਮੰਡੀ ਸਿਸਟਮ ਟੁੱਟ ਜਾਊਗਾ, ਜਿਹਦੇ ਨਾਲ ਵੱਡਾ ਨੁਕਸਾਨ, ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਅਸੀਂ ਰਲ ਮਿਲ ਕੇ, ਜਿਵੇਂ ਕਿ ਪਿੰਡਾਂ ਨੂੰ ਸੜਕਾਂ ਜੋੜੀਆਂ ਜਾਂਦੀਆਂ ਔਰ ਫਸਲਾਂ ਆਉਂਦੀਆਂ, ਜੇ ਉਹ ਕਿਸੇ ਪ੍ਰਾਈਵੇਟ ਬੰਦੇ ਦਾ ਕਦੋਂ ਕਿਸੇ ਨੂੰ ਇਹ ਸਹੂਲਤਾਂ ਦੇਣੀਆਂ। ਮੰਡੀਆਂ ਵਿੱਚ ਸ਼ੈੱਡ ਬਣੇ ਆ, ਮੰਡੀਆਂ ਵਿੱਚ ਪੀਣ ਵਾਲੇ ਪਾਣੀ ਦੀ ਹੋਰ ਸੁੱਖ ਸਹੂਲਤਾਂ, ਆੜ੍ਹਤੀ ਤੋਂ ਲੈ ਕੇ ਦੁਕਾਨਾਂ, ਕਰੋੜਾਂ ਰੁਪਈਆਂ ਦੀਆਂ ਦੁਕਾਨਾਂ ਆੜ੍ਹਤੀਆਂ ਨੇ ਜਿਹੜੀਆਂ ਨਿਲਾਮੀ ਵਿੱਚ ਲਈਆਂ, ਜਿਹੜੀਆਂ ਮੰਡੀ ਬੋਰਡ ਨੇ ਦਿੱਤੀਆਂ, ਉਹ ਕਿੱਧਰ ਜਾਣਗੇ?
ਵਿਦਆਊਟ ਐਨੀ ਟੈਕਸਸ। ਅਗਰ ਟੈਕਸ ਨਹੀਂ ਲਵਾਂਗੇ ਤੇ ਪੰਜਾਬ ਕਿਵੇਂ ਬਚੇਗਾ? ਆਰਡੀਐਫ ਦੇ ਨਾਲ ਪੰਜਾਬ ਦੀਆਂ ਸੜਕਾਂ ਜਿਹੜੀਆਂ ਮੰਡੀਆਂ ਨੂੰ ਅਪਰੋਚ ਕਰਦੀਆਂ ਨੇ, ਸ਼ਹਿਰਾਂ ਨੂੰ ਅਪਰੋਚ ਕਰਦੀਆਂ ਨੇ, ਕਿਸਾਨ ਦੀਆਂ ਅੱਜ ਤਕਰੀਬਨ ਸੜਕਾਂ ਸਾਰੀਆਂ ਟੁੱਟ ਭੱਜ ਗਈਆਂ, ਕੋਈ ਬਰਸਾਤਾਂ ਨਾਲ ਟੁੱਟ ਗਈਆਂ, ਕੋਈ ਸਮਾਂ ਪਾ ਕੇ ਟੁੱਟ ਗਈਆਂ। ਉਹਨਾਂ ਦੀ ਡਿਵੈਲਪਮੈਂਟ ਕਿਵੇਂ ਹੋ ਗਈ ਜੇ ਸਾਡੇ ਕੋਲ ਫੰਡਸ ਨਹੀਂ ਹੋਗੇ? ਇਹ ਗਵਰਨਮੈਂਟ ਆਫ ਇੰਡੀਆ ਚਾਹੁੰਦੀ ਹੈ। ਵੇਖੋ, ਅੱਜ ਦੇਸ਼ ਦੇ ਵਿੱਚ ਬਾਹਲੀਆਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਇਹ ਉੱਥੋਂ ਪਾਸ ਹੋ ਜਾਣਾ ਹੈ। ਰਹਿ ਜਾਣੀਆਂ ਕੁਝ ਚੰਦ ਸਟੇਟਾਂ ਜਿੱਥੇ ਜਿਵੇਂ ਕਾਂਗਰਸ ਸਰਕਾਰ ਹੈ।
ਕੇਂਦਰ ਸਰਕਾਰ ਦੀ ਨਵੀਂ ਮੰਡੀਕਰਨ ਨੀਤੀ ਬਾਰੇ ਪੰਜਾਬ ਦੇ ਆੜ੍ਹਤੀਆਂ, ਸ਼ੈਲਰ ਮਾਲਕਾਂ ਤੇ ਕਿਸਾਨਾਂ ਨੇ ਵੀ ਇਤਰਾਜ਼ ਜ਼ਾਹਰ ਕੀਤਾ ਹੈ। ਫਿਲਹਾਲ ਇਸ ਸੰਬੰਧੀ ਪੰਜਾਬ ਸਰਕਾਰ ਦੀ ਰਿਪੋਰਟ ਤੋਂ ਬਾਅਦ ਕੇਂਦਰ ਕੀ ਫੈਸਲਾ ਕਰਦਾ ਹੈ, ਇਹ ਵੇਖਣਾ ਹੋਵੇਗਾ। ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਸਟ੍ਰੇਲੀਆ ਫੇਰੀ ਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਇਤਰਾਜ਼ ਜ਼ਾਹਰ ਕਰਦਿਆਂ ਕਿਹਾ ਕਿ ਇੱਕ ਪਾਸੇ ਕਿਸਾਨੀ ਮੰਗਾਂ ਲਈ ਕਿਸਾਨ ਸੰਘਰਸ਼ ਕਰ ਰਹੇ ਨੇ, ਦੂਜੇ ਪਾਸੇ ਕੇਂਦਰ ਮੁੜ ਤੋਂ ਤਿੰਨ ਖੇਤੀ ਕਾਨੂੰਨਾਂ ਨੂੰ ਲਾਗੂ ਕਰਨ ਦੀ ਤਿਆਰੀ ਵਿੱਚ ਹੈ। ਅਜਿਹੇ ਵਿੱਚ ਮੁੱਖ ਮੰਤਰੀ ਦਾ ਸੂਬੇ ਨੂੰ ਛੱਡ ਕੇ ਜਾਣਾ ਨਿੰਦਣਯੋਗ ਹੈ। ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਸਟ੍ਰੇਲੀਆ ਫੇਰੀ ਤੇ ਸਵਾਲ ਚੁੱਕੇ ਨੇ। ਬਾਜਵਾ ਨੇ ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀ ਤੋਂ ਸਵਾਲ ਕੀਤਾ ਹੈ ਕਿ ਕੀ ਮੁੱਖ ਮੰਤਰੀ ਮਾਨ ਤੁਹਾਡੇ ਤੋਂ ਇਜਾਜ਼ਤ ਲੈ ਕੇ ਵਿਦੇਸ਼ ਗਏ ਨੇ? ਬਾਜਵਾ ਨੇ ਕਿਹਾ ਕਿ ਇੱਕ ਪਾਸੇ ਡੱਲੇਵਾਲ ਕਿਸਾਨੀ ਮੰਗਾਂ ਲਈ ਮਰਨ ਵਰਤ ਕਾਰਨ ਨਾਜ਼ੁਕ ਹਾਲਤ ਵਿੱਚ ਨੇ, ਦੂਜੇ ਪਾਸੇ ਕਾਲੇ ਖੇਤੀ ਕਾਨੂੰਨਾਂ ਨੂੰ ਮੁੜ ਤੋਂ ਲਾਗੂ ਕਰਨ ਦੀ ਕੇਂਦਰ ਦੀ ਤਿਆਰੀ ਹੈ। ਅਜਿਹੇ ਵਿੱਚ ਸੂਬੇ ਦੇ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਸਵਾਲ ਖੜ੍ਹੇ ਕਰਦੀ ਹੈ। ਕਾਂਗਰਸ ਇਸ ਦੀ ਨਿੰਦਾ ਕਰਦੀ ਹੈ।
ਅੱਜ ਤੁਹਾਡੇ ਜ਼ਰੀਏ ਕੇਜਰੀਵਾਲ ਸਾਹਿਬ ਨੂੰ ਸਵਾਲ ਕਰਨਾ ਕਿ ਭਗਵੰਤ ਮਾਨ ਤੁਹਾਡੇ ਕੋਲ ਇਜਾਜ਼ਤ ਲੈ ਕੇ ਮੈਲਬਰਨ ਗਿਆ? ਉਹਦਾ ਮਤਲਬ ਤੁਸੀਂ ਇਜਾਜ਼ਤ ਦਿੱਤੀ ਉਹਨੂੰ ਉੱਥੇ ਜਾਣ ਦੀ? ਕੱਲ੍ਹ ਮਿਲਿਆ, ਉਸ ਤੋਂ ਬਾਅਦ ਉਹ ਚਲਾ ਗਿਆ ਤੇ ਕਰਨ ਕੀ ਗਿਆ? ਉੱਥੇ ਇੱਕ ਕ੍ਰਿਕਟ ਮੈਚ ਵੇਖਣ ਗਿਆ। ਡੱਲੇਵਾਲ ਸਾਹਿਬ ਨੂੰ 31 ਦਿਨ ਹੋ ਗਏ ਨੇ, 29 ਨਹੀਂ ਹੋਏ, 31 ਦਿਨ ਹੋ ਗਏ, ਕ੍ਰਿਟੀਕਲ ਹਾਲਾਤ ਦੇ ਵਿੱਚ ਨੇ। ਪੰਜਾਬ ਦੇ ਬਾਰਡਰਾਂ ਦੇ ਉੱਤੇ ਬੰਬ ਬਲਾਸਟ ਹੋ ਰਹੇ ਨੇ। ਪੰਜਾਬੀ ਕਿਸੇ ਦੀ ਜ਼ਿੰਦਗੀ ਤੇ ਮਾਲ ਉਹਦਾ ਮਹਿਫੂਜ਼ ਨਹੀਂ।
ਸਾਡੇ ਉੱਤੇ ਸੈਂਟਰ ਵਾਰੀ-ਵਾਰੀ ਵਾਰ ਕਰ ਰਿਹਾ। ਜਿਹੜੀਆਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਸੀ, ਉਹਨਾਂ ਨੂੰ ਇਨਡਾਇਰੈਕਟ ਢੰਗ ਦੇ ਨਾਲ ਹੁਣ ਇਹ ਫੇਰ ਵਾਪਸ ਲੈ ਕੇ ਆ ਰਹੇ ਨੇ। ਤੇ ਸਾਡਾ ਚੀਫ ਮਿਨਿਸਟਰ ਜਿਹੜਾ ਆਪਣੀ ਜ਼ਿੰਮੇਵਾਰੀ ਛੱਡ ਕੇ ਬਾਹਰਲੇ ਮੁਲਕ ਚਲੇ ਜਾਏ, ਮੈਨੂੰ ਇਸ ਗੱਲ ਦਾ ਬਹੁਤ ਅਫਸੋਸ ਹੈ। ਅਸੀਂ ਕੜੇ ਸ਼ਬਦਾਂ ਨਾਲ ਸਮੁੱਚੀ ਕਾਂਗਰਸ ਦੀ ਨਿੰਦਾ ਕਰਦੀ ਹੈ ਕਿ ਇਹ ਇਸ ਤਰ੍ਹਾਂ ਹੀ ਕਿ ਰੋਮ ਦੇ ਵਿੱਚ ਅੱਗ ਲੱਗੀ ਹੈ ਤੇ ਨੀਰੋ ਬਾਂਸਰੀ ਵਜਾ ਰਿਹਾ। ਅੱਜ ਹਾਲਾਤ ਉਹ ਨੇ ਕਿ ਪੰਜਾਬ ਦੇ ਵਿੱਚ ਵਾਤਾਵਰਨ ਇਸ ਕਿਸਮ ਦਾ, ਬਾਰਡਰ ਤੇ ਅੱਗ ਲੱਗੀ ਹੈ, ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ। Khanauri ਦੇ ਵਿੱਚ ਕ੍ਰਿਟੀਕਲ ਹਾਲਾਤ 'ਚ Dallewal ਸਾਹਿਬ ਨੇ ਤੇ ਇਹ ਕ੍ਰਿਕਟ ਦਾ ਮੈਚ ਵੇਖਣ ਚਲਾ ਗਿਆ। ਇਸ ਤੋਂ ਇਨਸੈਂਸਿਟਿਵ ਕੋਈ ਚੀਫ ਮਿਨਿਸਟਰ ਹੋ ਸਕਦਾ? ਇਸ ਤੋਂ ਇਨਸੈਂਸਿਟਿਵ ਕੋਈ ਜਮਾਤ ਆਪ ਵਰਗੀ ਹੋ ਸਕਦੀ ਹੈ? ਅਨਸਕਰੂਪਲੈਸ ਇਹ ਜਮਾਤ ਹੈ, ਕੋਈ ਅਸੂਲ ਨਹੀਂ ਇਹਨਾਂ ਦਾ। 92 ਇਹਨਾਂ ਦੇ ਐਮਐਲਏ ਨੇ ਤੇ 92 ਸਾਲ ਹੋਣੇ ਆਂਦੇ ਨੇ। ਇਹ ਲੋਕਾਂ ਨੇ ਫਤਵਾ ਕਾਰਪੋਰੇਸ਼ਨ 'ਚ ਹੀ ਹੋਣੇ ਦਿੱਤਾ।
ਇੱਕ ਪਾਸੇ ਦਿੱਲੀ ਵਿੱਚ ਕਾਂਗਰਸ ਤੇ ਆਪ ਵਿਚਾਲੇ ਤਕਰਾਰ ਜਾਰੀ ਹੈ, ਤਾਂ ਦੂਜੇ ਪਾਸੇ ਪੰਜਾਬ ਵਿੱਚ ਕਾਂਗਰਸੀ ਆਗੂ ਆਪ ਨਾਲ ਕਿਸੇ ਵੀ ਤਰ੍ਹਾਂ ਦੀ ਸਾਂਝ ਖਿਲਾਫ ਲਗਾਤਾਰ ਬਿਆਨ ਦੇ ਰਹੇ ਨੇ। ਆਉਂਦੇ ਦਿਨਾਂ ਵਿੱਚ ਇਸ ਦੇ ਕੀ ਸਿੱਟੇ ਨਿਕਲਦੇ ਨੇ, ਇਹ ਵੇਖਣਾ ਹੋਵੇਗਾ। ਖਬਰ ਸੁਨਾਮ ਤੋਂ ਹੈ, ਜਿੱਥੇ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਨਵੇਂ ਤਿਆਰ ਕੀਤੇ ਨੇਚਰ ਪਾਰਕ ਨੂੰ ਸ਼ਹਿਰ ਨਿਵਾਸੀਆਂ ਨੂੰ ਸਮਰਪਿਤ ਕੀਤਾ। ਇਸ ਦੌਰਾਨ ਅਮਨ ਅਰੋੜਾ ਨੇ ਲੋਕਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼ਹੀਦ ਊਧਮ ਸਿੰਘ ਦੀ ਪਵਿੱਤਰ ਧਰਤੀ ਸੁਨਾਮ ਦੇ ਸਰਬਪੱਖੀ ਵਿਕਾਸ ਲਈ ਸਰਕਾਰ ਕੋਈ ਕਮੀ ਨਹੀਂ ਛੱਡੇਗੀ। ਸੁਨਾਮ ਵਿਖੇ 61 ਲੱਖ ਰੁਪਏ ਦੀ ਲਾਗਤ ਨਾਲ ਤਿਆਰ ਹੋਏ ਨੇਚਰ ਪਾਰਕ ਨੂੰ ਕੈਬਨਿਟ ਮੰਤਰੀ ਅਮਨ ਅਰੋੜਾ ਨੇ ਸ਼ਹਿਰ ਨਿਵਾਸੀਆਂ ਨੂੰ ਸਮਰਪਿਤ ਕੀਤਾ। ਇਸ ਦੌਰਾਨ ਅਰੋੜਾ ਨੇ ਕਿਹਾ ਕਿ ਨੇਚਰ ਪਾਰਕ ਦੇ ਬਣਨ ਨਾਲ ਸ਼ਹਿਰ ਵਾਸੀਆਂ ਅਤੇ ਕੁਦਰਤ ਪ੍ਰੇਮੀਆਂ ਨੂੰ ਬਿਹਤਰੀਨ ਪਲੇਟਫਾਰਮ ਮਿਲੇਗਾ। ਉਨ੍ਹਾਂ ਕਿਹਾ ਕਿ ਸ਼ਹੀਦ ਊਧਮ ਸਿੰਘ ਦੀ ਪਵਿੱਤਰ ਧਰਤੀ ਸੁਨਾਮ ਦੇ ਸਰਬਪੱਖੀ ਵਿਕਾਸ ਲਈ ਪੰਜਾਬ ਸਰਕਾਰ ਲਗਾਤਾਰ ਯਤਨਸ਼ੀਲ ਹੈ। ਇਸ ਸੰਬੰਧ ਵਿੱਚ ਕਿਸੇ ਵੀ ਕਿਸਮ ਦੀ ਕਮੀ ਨਹੀਂ ਰਹਿਣ ਦਿੱਤੀ ਜਾਵੇਗੀ।
ਜਿਹੜੇ ਕੰਮਾਂ ਦੀ ਕਦੇ ਡਿਮਾਂਡ ਵੀ ਨਹੀਂ ਆਈ ਸੀਗੀ, ਉਹਨਾਂ ਨੂੰ ਵੀ ਕਨਸੀਵ ਕਰਕੇ, ਉਹਨਾਂ ਆਈਡੀਆਜ਼ ਨੂੰ ਕਨਸੀਵ ਕਰਕੇ, ਤਿਆਰ ਕਰਕੇ, ਉਹਦੀ ਬਣਤਰ ਬਣਾ ਕੇ ਉਹਨੂੰ ਪੂਰਾ ਜਿਹੜਾ ਉਹ ਕੀਤਾ ਜਾਵੇ। ਇਹ ਪਹਿਲਾਂ ਤਕਰੀਬਨ 2.5 ਏਕੜ ਦਾ ਪਾਰਕ ਸੀਗਾ, ਜਿਹੜਾ ਅੱਜ ਤੋਂ ਤਕਰੀਬਨ 30 ਸਾਲ ਪਹਿਲਾਂ ਮੇਰੇ ਫਾਦਰ ਸਾਹਿਬ ਭਗਵਾਨ ਦਾਸ ਜੀ ਅਰੋੜਾ ਨੇ ਬਣਾਇਆ ਸੀਗਾ ਤੇ ਉਸ ਸਮੇਂ ਇਹ ਸਭ ਤੋਂ ਵੱਡਾ ਪਾਰਕ ਸੀਗਾ ਜ਼ਿਲ੍ਹੇ ਦਾ ਨਹੀਂ, ਪੂਰੇ ਏਰੀਆ ਦਾ। ਔਰ ਉਸ ਤੋਂ ਬਾਅਦ ਮੈਨੂੰ ਉਸੇ ਪਾਰਕ ਦੇ ਨਾਲ ਤਕਰੀਬਨ 2.5 ਏਕੜ ਦੀ ਜਗ੍ਹਾ ਇਹ ਤਕਰੀਬਨ 4, 4.5, 5 ਏਕੜ ਦਾ ਪਾਰਕ ਬਣਾਉਣ ਦਾ, ਡਿਵੈਲਪ ਕਰਨ ਦਾ, ਲੋਕਾਂ ਨੂੰ ਸਮਰਪਿਤ ਕਰਨ ਦਾ ਸੁਭਾਗ ਜਿਹੜਾ ਉਹ ਪ੍ਰਾਪਤ ਹੋਇਆ। ਇਹਦੇ ਨਾਲ ਮੈਂ ਸਮਝਦਾ ਕਿ ਇਸ ਇਲਾਕੇ ਦੇ ਏਰੀਏ ਦੇ ਲੋਕਾਂ ਨੂੰ ਬਹੁਤ ਵੱਡਾ ਜਿਹੜਾ ਉਹ ਫਾਇਦਾ ਉਹ ਹੋਣਾ, ਕਿਉਂਕਿ 5 ਏਕੜ ਦਾ ਪਾਰਕ ਹੈ ਜਿਹੜਾ ਉਹ ਸ਼ਾਇਦ ਪੂਰੇ ਕਿਤੇ ਜ਼ਿਲ੍ਹੇ ਦੇ ਵਿੱਚ ਹੀ ਨਹੀਂ ਹੈਗਾ।
ਸਾਰੇ ਸ਼ਹਿਰ ਨੂੰ ਹੋਊਗਾ ਜੀ।
ਸੋ ਇਹ
ਅਮਨ ਜੀ, ਜਿਹੜੇ ਜਿਸ ਤਰ੍ਹਾਂ ਬੂਟੇ ਲੱਗੇ ਹੋਏ ਨੇ, ਜਿਸ ਤਰ੍ਹਾਂ ਕਹਿੰਦੇ ਵੀ ਸਿਹਤ ਵਾਸਤੇ ਬਹੁਤ ਫਾਇਦੇਮੰਦ ਨੇ, ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਇੱਥੇ ਵੱਧੋ ਵੱਧ ਆਓ ਤਾਂ ਕਿ ਸਿਹਤ ਠੀਕ ਰਹੇ?
ਜਿੰਨਾ ਨੇਚਰ ਦੇ, ਜਿੰਨਾ ਕੁਦਰਤ ਦੇ ਆਪਾਂ ਨੇੜੇ ਰਹਾਂਗੇ ਓਨਾ ਚੰਗਾ ਜੀ। ਹੁਣ ਜਿਵੇਂ ਡੀਐਫਓ ਮੈਡਮ ਨੇ ਤੁਹਾਨੂੰ ਦੱਸਿਆ ਕਿ ਲੈਮਨ ਗ੍ਰਾਸ ਦੇ ਪੇੜ ਵੀ ਨੇ, ਸਾਰੇ ਫਰੂਟਸ ਦੇ ਪੇੜ ਵੀ ਨੇ, ਸੋਹੰਜਣਾ ਦੇ ਪੇੜ ਵੀ ਨੇ, ਜਿਨ੍ਹਾਂ ਦੀਆਂ ਜਿਹੜੀਆਂ ਜੋ ਵੈਲਿਊਜ਼ ਨੇ, ਜਿਨ੍ਹਾਂ ਦੇ ਫਾਇਦੇ ਨੇ ਜਿਹੜੇ ਉਹ ਕਲੀਨਿਕਲੀ ਔਰ ਮੈਡੀਕਲੀ ਐਸਟੈਬਲਿਸ਼ਡ ਨੇ, ਸੋ ਉਹ ਸਾਰੇ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਕਿ ਲੋਕਾਂ ਨੂੰ ਤੋਂ ਵੱਧ ਤੋਂ ਵੱਧ ਫਾਇਦਾ ਜਿਹੜਾ ਉਹ ਮਿਲ ਸਕੇ। ਤਕਰੀਬਨ 61 ਲੱਖ ਰੁਪਏ ਦੀ ਲਾਗਤ ਨਾਲ ਇਹ ਤਿਆਰ ਹੋਇਆ। ਇਹਦੇ ਨਾਲ ਹੀ ਹੋਰ ਐਡੀਸ਼ਨਲ ਜਿਹੜਾ 54 ਲੱਖ ਦਾ ਪਾਰਕ ਹੈ, ਉਹ ਵੀ ਤਿਆਰ ਹੋਣ ਜਾ ਰਿਹਾ। ਸੋ ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹਨੂੰ ਅੱਜ ਸ਼ਹਿਰ ਨੂੰ ਪ੍ਰੋਜੈਕਟ।
ਇਸ ਦੌਰਾਨ ਕੈਬਨਿਟ ਮੰਤਰੀ ਅਰੋੜਾ ਨੇ ਸਥਾਨਕ ਲੋਕਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਤੋਂ ਸੁਨਾਮ ਦੇ ਨਵੇਂ ਪ੍ਰੋਜੈਕਟਾਂ ਸੰਬੰਧੀ ਵਿਚਾਰ ਜਾਣੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕੀਤਾ ਤੇ ਕਿਹਾ ਕਿ ਉਹਨਾਂ ਦੀ ਕੁਰਬਾਨੀ, ਬਹਾਦਰੀ ਅਤੇ ਆਪਣੀਆਂ ਕਦਰਾਂ ਕੀਮਤਾਂ ਪ੍ਰਤੀ ਪ੍ਰਤੀਬੱਧਤਾ ਦੀ ਇੱਕ ਰੋਸ਼ਨ ਮਿਸਾਲ ਹੈ। ਪ੍ਰਧਾਨ ਮੰਤਰੀ ਨੇ ਨਵੀਂ ਦਿੱਲੀ ਵਿਖੇ ਵੀਰ ਬਾਲ ਦਿਵਸ ਮੌਕੇ ਆਯੋਜਿਤ ਸਮਾਗਮ ਦੌਰਾਨ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਬਹਾਦਰੀ ਪੁਰਸਕਾਰ ਨਾਲ ਸਨਮਾਨਿਤ ਕੀਤੇ ਬੱਚਿਆਂ ਨਾਲ ਵੀ ਮੁਲਾਕਾਤ ਕੀਤੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀਰ ਬਾਲ ਦਿਵਸ ਦੇ ਮੌਕੇ ਤੇ ਸਾਹਿਬਜ਼ਾਦਿਆਂ ਦੀ ਬਹਾਦਰੀ ਤੇ ਕੁਰਬਾਨੀ ਨੂੰ ਯਾਦ ਕੀਤਾ। ਨਵੀਂ ਦਿੱਲੀ ਵਿਖੇ ਵੀਰ ਬਾਲ ਦਿਵਸ ਤੇ ਆਯੋਜਿਤ ਸਮਾਗਮ ਵਿੱਚ ਸ਼ਿਰਕਤ ਕਰਦਿਆਂ ਉਨ੍ਹਾਂ ਕਿਹਾ ਕਿ ਵੀਰ ਬਾਲ ਦਿਵਸ ਤੇ ਅਸੀਂ ਸਾਹਿਬਜ਼ਾਦਿਆਂ ਦੀ ਲਾਸਾਨੀ ਬਹਾਦਰੀ ਅਤੇ ਕੁਰਬਾਨੀ ਨੂੰ ਯਾਦ ਕਰਦੇ ਹਾਂ। ਛੋਟੀ ਉਮਰ ਵਿੱਚ ਆਪਣੀ ਬਹਾਦਰੀ ਨਾਲ ਪੀੜ੍ਹੀਆਂ ਨੂੰ ਪ੍ਰੇਰਿਤ ਕਰਦੇ ਹੋਏ ਉਹ ਆਪਣੀ ਆਸਥਾ ਅਤੇ ਸਿਧਾਂਤਾਂ ਤੇ ਅਡੋਲ ਰਹੇ। ਉਹਨਾਂ ਦੀ ਕੁਰਬਾਨੀ, ਬਹਾਦਰੀ ਅਤੇ ਆਪਣੀਆਂ ਕਦਰਾਂ ਕੀਮਤਾਂ ਪ੍ਰਤੀ ਪ੍ਰਤੀਬੱਧਤਾ ਦੀ ਇੱਕ ਰੋਸ਼ਨ ਮਿਸਾਲ ਹੈ। ਅਸੀਂ ਮਾਤਾ ਗੁਜਰੀ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬਹਾਦਰੀ ਨੂੰ ਵੀ ਨਮਨ ਕਰਦੇ ਹਾਂ।
मैं उन परिस्थितियों को भी याद करूंगा जब वीर साहबजादों ने अपना बलिदान दिया था। ये आज की युवा पीढ़ी के लिए भी जानना उतना ही जरूरी है और इसलिए उन घटनाओं को बार बार याद किया जाना ये भी जरूरी है। 325 साल पहले के वो हालात, 26 दिसंबर का वो दिन जब छोटी सी उम्र में हमारे साहबजादों ने अपने प्राणों की आहुति दे दी। साहिबजादा जोरावर सिंह और साहिबजादा फतेह सिंह की आयु कम थी, आयु कम थी, लेकिन उनका हौसला आसमान से भी ऊंचा था। साहबजादों ने मुगल सल्तनत के हर लालच को ठुकराया, हर अत्याचार को सहा जब वजीर खान ने उन्हें दीवार में चुनवाने का आदेश दिया तो साहिबजादों ने उसे पूरी वीरता से स्वीकार किया। साहिबजादों ने उन्हें गुरु अर्जन देव, गुरु तेग बहादुर और गुरु गोविंद सिंह की वीरता याद दिलाई। ये वीरता हमारी आस्था का आत्मबल था। साहिबजादों ने प्राण देना स्वीकार किया, लेकिन आस्था के पथ से वो कभी विचलित नहीं हुए। वीर बाल दिवस का ये दिन हमें ये सिखाता है कि चाहे कितनी भी विकट स्थितियां आए, कितना भी विपरीत समय क्यों न हो, देश और देश हित से बड़ा कुछ नहीं होता।
ਇਸ ਦੌਰਾਨ ਪ੍ਰਧਾਨ ਮੰਤਰੀ ਮੋਦੀ ਨੇ ਵੀਰ ਬਾਲ ਦਿਵਸ ਮੌਕੇ ਸਨਮਾਨਿਤ ਕੀਤੇ ਗਏ 17 ਬੱਚਿਆਂ ਨਾਲ ਵੀ ਮੁਲਾਕਾਤ ਕੀਤੀ ਤੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਵਧੀ ਤਕਰਾਰ ਹੁਣ ਸਿਖਰਾਂ ਤੇ ਪਹੁੰਚ ਚੁੱਕੀ ਹੈ। ਬੀਤੇ ਦਿਨੀ ਕਾਂਗਰਸ ਆਗੂ ਅਜੇ ਮਾਕਨ ਦੇ ਕੇਜਰੀਵਾਲ ਬਾਰੇ ਦਿੱਤੇ ਬਿਆਨ ਤੋਂ ਬਾਅਦ ਆਪ ਨੇ ਕਾਂਗਰਸ ਤੇ ਗੰਭੀਰ ਦੋਸ਼ ਲਾਏ ਨੇ। ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਤੇ ਐਮਪੀ ਸੰਜੇ ਸਿੰਘ ਨੇ ਧਮਕੀ ਦਿੱਤੀ ਹੈ ਕਿ ਜੇਕਰ ਕਾਂਗਰਸ ਨੇ ਮਾਕਨ ਖਿਲਾਫ ਕਾਰਵਾਈ ਨਾ ਕੀਤੀ ਤਾਂ ਇੰਡੀਆ ਗੱਠਜੋੜ ਤੋਂ ਕਾਂਗਰਸ ਨੂੰ ਬਾਹਰ ਕਰਨ ਲਈ ਬਾਕੀ ਪਾਰਟੀਆਂ ਨਾਲ ਚਰਚਾ ਕੀਤੀ ਜਾਵੇਗੀ। ਦਿੱਲੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਾਲੇ ਟਕਰਾਅ ਸ਼ੁਰੂ ਹੋ ਗਿਆ ਹੈ। ਕਾਂਗਰਸ ਦੇ ਸੀਨੀਅਰ ਆਗੂ ਅਜੇ ਮਾਕਨ ਵੱਲੋਂ ਕੇਜਰੀਵਾਲ ਬਾਰੇ ਦਿੱਤੇ ਬਿਆਨ ਤੇ ਆਪ ਭੜਕ ਗਈ ਹੈ। ਆਪ ਨੇ ਕਾਂਗਰਸ ਤੋਂ ਇਸ ਬਾਰੇ ਮੁਆਫੀ ਦੀ ਮੰਗ ਕੀਤੀ ਹੈ ਤੇ ਧਮਕੀ ਦਿੱਤੀ ਹੈ ਕਿ ਜੇਕਰ 24 ਘੰਟਿਆਂ ਦੇ ਅੰਦਰ ਅਜੇ ਮਾਕਨ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਗਈ ਤਾਂ ਉਹ ਕਾਂਗਰਸ ਨੂੰ ਇੰਡੀਆ ਗੱਠਜੋੜ ਤੋਂ ਵੱਖ ਕਰਨ ਲਈ ਹੋਰ ਵਿਰੋਧੀ ਪਾਰਟੀਆਂ ਨਾਲ ਗੱਲ ਕਰਨਗੇ। ਇਸ ਬਾਰੇ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਅਤੇ ਸੰਸਦ ਮੈਂਬਰ ਸੰਜੇ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਤੇ ਕਾਂਗਰਸ ਤੇ ਕਈ ਗੰਭੀਰ ਦੋਸ਼ ਲਾਏ। ਉਹਨਾਂ ਇੱਥੋਂ ਤੱਕ ਕਹਿ ਦਿੱਤਾ ਕਿ ਦਿੱਲੀ ਅੰਦਰ ਕਾਂਗਰਸ ਪਾਰਟੀ ਭਾਜਪਾ ਦੇ ਹੱਕ ਵਿੱਚ ਖੜੀ ਹੋਈ ਹੈ।
हमें आधिकारिक सूत्रों से पता चला है कि कांग्रेस के जो प्रत्याशी हैं उनका चुनाव का खर्चा भारतीय जनता पार्टी से आ रहा है। भारतीय जनता पार्टी कांग्रेस के प्रत्याशियों की फंडिंग कर रही है। इसमें प्रमुख संदीप दीक्षित जी हैं, जिनको भारतीय जनता पार्टी से ऐसा सुनने में आया है कि फंड मिल रहा है। इनमें प्रमुख फरहाद सूरी हैं, जो जंगपुरा से चुनाव लड़ रहे हैं और सुनने में आया है कि उनको भारतीय जनता पार्टी से करोड़ों में फंड आ रहा है।
आज कांग्रेस पार्टी की सूची आप देखिए, लगता है बीजेपी के दफ्तर से बन के आ रही। आप इसकी समीक्षा कीजिए।
ऐसे ऐसे लोगों को चुनाव में उतारा जा रहा है जिनका मकसद सिर्फ और सिर्फ आम आदमी पार्टी को नुकसान पहुंचाना है। संदीप दीक्षित को कौन लड़ा रहा है Kejriwal जी के खिलाफ? कौन उनका इंतजाम कर रहा है चुनाव लड़ाने का? तो इसलिए अब सारी हदें पार हो चुकी हैं, सारी सीमाएं पार हो चुकी हैं। अपमान का, एफआईआर दर्ज कराने का, एंटी नेशनल बोलने का जो दुस्साहस अजय माकन और उनकी पार्टी ने किया है, मैं मांग करता हूं कांग्रेस पार्टी से कि 24 घंटे के अंदर अजय माकन के खिलाफ कार्रवाई करें, वरना इंडिया गठबंधन के जो और भी घटक दल हैं उनसे हम लोग मांग करेंगे कि कांग्रेस को इंडिया गठबंधन से अलग करें।
ਦੱਸਣਯੋਗ ਹੈ ਕਿ ਕਾਂਗਰਸ ਆਗੂ ਅਜੇ ਮਾਕਨ ਨੇ ਬੀਤੇ ਰੋਜ਼ ਅਰਵਿੰਦ Kejriwal ਨੂੰ ਦੇਸ਼ ਦਾ ਫਰਾਡ ਕਿੰਗ ਯਾਨੀ ਸਭ ਤੋਂ ਵੱਡਾ ਧੋਖੇਬਾਜ਼ ਕਿਹਾ ਸੀ। ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਕਲੇਸ਼ ਸਿਖਰਾਂ ਤੇ ਜਾ ਪਹੁੰਚਿਆ ਹੈ। ਨਿਗਮ ਚੋਣਾਂ ਤੋਂ ਬਾਅਦ ਕਾਂਗਰਸ ਪਾਰਟੀ ਦਾ ਸੱਤਾ ਧਿਰ ਤੇ ਹੱਲਾ ਬੋਲ ਜਾਰੀ ਹੈ। ਜਲੰਧਰ ਵਿਖੇ ਕਾਂਗਰਸੀ ਆਗੂਆਂ ਨੇ ਮੀਟਿੰਗ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਗੰਭੀਰ ਇਲਜ਼ਾਮ ਲਗਾਏ। ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਕਿਹਾ ਕਿ ਆਪ ਲੋਕਾਂ ਦੇ ਫਤਵੇ ਨੂੰ ਨਹੀਂ ਮੰਨ ਰਹੀ, ਕਾਉਂਸਲਰਾਂ ਨੂੰ ਲਾਲਚ ਦੇ ਕੇ ਆਪਣੇ ਹੱਕ ਵਿੱਚ ਕੀਤਾ ਜਾ ਰਿਹਾ ਹੈ। ਕਾਂਗਰਸ ਇਸ ਖਿਲਾਫ ਆਵਾਜ਼ ਬੁਲੰਦ ਕਰੇਗੀ। ਨਗਰ ਨਿਗਮ ਚੋਣਾਂ ਤੋਂ ਬਾਅਦ ਕੁਝ ਜੇਤੂ ਕਾਉਂਸਲਰਾਂ ਦੇ ਪਾਲਾ ਬਦਲਣ ਤੇ ਪੰਜਾਬ ਕਾਂਗਰਸ ਨੇ ਸੂਬਾ ਸਰਕਾਰ ਨੂੰ ਘੇਰਿਆ ਹੈ। ਜਲੰਧਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਕੁਝ ਕਾਉਂਸਲਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਇਸ ਤੇ ਕਾਂਗਰਸ ਨੇ ਇਲਜ਼ਾਮ ਲਗਾਏ ਨੇ ਕਿ ਇਹਨਾਂ ਨੂੰ ਲਾਲਚ ਦੇ ਕੇ ਆਮ ਆਦਮੀ ਪਾਰਟੀ ਆਪਣੇ ਪੱਖ ਵਿੱਚ ਕਰ ਰਹੀ ਹੈ। ਇਸ ਸਬੰਧ ਵਿੱਚ ਜਲੰਧਰ ਵਿਖੇ ਕਾਂਗਰਸੀ ਆਗੂਆਂ ਨੇ ਮੀਡੀਆ ਨਾਲ ਗੱਲਬਾਤ ਕੀਤੀ ਅਤੇ ਕਿਹਾ ਕਿ ਆਮ ਆਦਮੀ ਪਾਰਟੀ ਜਨਤਾ ਦੇ ਫਤਵੇ ਨੂੰ ਸਵੀਕਾਰ ਨਹੀਂ ਕਰ ਰਹੀ। ਕਾਂਗਰਸ ਦੇ ਵਿਧਾਇਕ ਪ੍ਰਗਟ ਸਿੰਘ ਨੇ ਕਿਹਾ ਕਿ ਆਪ ਧੱਕੇਸ਼ਾਹੀ ਨਾਲ ਆਪਣਾ ਮੇਅਰ ਬਣਾ ਰਹੀ ਹੈ। ਦੂਜੇ ਪਾਸੇ ਉਹਨਾਂ ਇਲਜ਼ਾਮ ਲਗਾਇਆ ਕਿ ਨਾਮਜ਼ਦਗੀਆਂ ਤੋਂ ਲੈ ਕੇ VOTING ਤੱਕ ਕਾਂਗਰਸੀ ਆਗੂਆਂ ਨਾਲ ਧੱਕੇਸ਼ਾਹੀ ਕੀਤੀ ਗਈ।
ਚਾਹੇ ਪੁਲਿਸ ਹੋਵੇ, ਚਾਹੇ ਸਿਵਲ ਐਡਮਿਨਿਸਟ੍ਰੇਸ਼ਨ ਹੋਵੇ, ਚਾਹੇ ਇਲੈਕਸ਼ਨ ਕਮਿਸ਼ਨ ਹੋਵੇ ਜਾਂ ਇਲੈਕਸ਼ਨ ਕਮਿਸ਼ਨ ਦਾ ਐਕਸਟੈਂਡਡ, ਜਦੋਂ ਇਲੈਕਸ਼ਨ ਅਨਾਉਂਸ ਹੋ ਜਾਂਦੀ ਹੈ, ਜਦੋਂ ਕੋਡ ਆਫ ਕੰਡਕਟ ਲੱਗ ਜਾਂਦਾ ਤੇ ਜਿਹੜੀ ਬਿਊਰੋਕ੍ਰੇਸੀ ਆ ਉਹ ਇਲੈਕਸ਼ਨ ਮਸ਼ੀਨਰੀ ਦੇ ਤੌਰ ਤੇ ਕੰਮ ਕਰਦੀ ਆ। ਲੇਕਿਨ ਅੱਜ ਹਾਲਾਤ ਇਹ ਹੋਏ ਆ, ਹਾਰਸ ਟ੍ਰੇਡਿੰਗ ਤੋਂ ਲੈ ਕੇ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਅਨਾਉਂਸ ਤੋਂ ਹੋਣ ਤੋਂ ਲੈ ਕੇ ਤੇ ਇਲੈਕਸ਼ਨ ਕੰਡਕਟ ਹੋਣ ਤੱਕ, ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਦੁਆਬੇ ਦੇ ਵਿੱਚ ਹੋਇਆ ਜਿੱਥੇ ਇੰਨੀ ਫੋਰਸ ਯੂਜ਼ ਕੀਤੀ ਗਈ ਆ ਔਰ ਹਰ ਕੈਂਡੀਡੇਟ ਨੂੰ ਸਪੋਰਟ ਕਰਨ ਵਾਲੇ ਨੂੰ ਓਪਨਲੀ ਡਰਾਇਆ ਧਮਕਾਇਆ ਗਿਆ ਪੁਲਿਸ ਵੱਲੋਂ ਔਰ ਆਮ ਆਦਮੀ ਪਾਰਟੀ ਦੀ ਉਹਨਾਂ ਨੇ ਵਲੰਟੀਅਰ ਦੇ ਤੌਰ ਤੇ ਪੁਲਿਸ ਨੇ ਕੰਮ ਕੀਤਾ ਔਰ ਸਿਵਲ ਐਡਮਿਨਿਸਟ੍ਰੇਸ਼ਨ ਨੇ ਕੰਮ ਕੀਤਾ।
ਕਿਉਂਕਿ ਕੱਲ੍ਹ ਨੂੰ ਮੈਂ ਤਾਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਕੱਲ੍ਹ ਨੂੰ ਮੈਂ ਐਮਐਲਏ ਦੇ ਤੌਰ ਤੇ ਹੋਵਾਂ ਨਾ ਹੋਵਾਂ, ਤੁਸੀਂ ਕਿਸੇ ਪੱਤਰਕਾਰ ਦੇ ਤੌਰ ਤੇ ਹੋਵੋ ਨਾ ਹੋਵੋ, ਲੇਕਿਨ ਆਪਣੀ ਸੁਸਾਇਟੀ ਨੇ ਇੱਥੇ ਰਹਿਣਾ, ਆਪਣੀ ਬੱਚਿਆਂ ਨੇ ਇੱਥੇ ਹੀ ਸਾਰਾ ਕੁਝ ਸਿਸਟਮ, ਕਿਉਂਕਿ ਜੇ ਸਿਸਟਮ ਹੀ ਤਹਿਸ ਨਹਿਸ ਹੋ ਗਿਆ, ਜੇ ਲਾਅਲੈਸਨੈਸ ਹੀ ਇੱਧਰ ਨੂੰ ਤੁਰ ਪਈ, ਜੇ ਪੁਲਿਸ ਹੀ ਇਹ ਕੰਮ ਕਰਨ ਲੱਗ ਪਈ, ਫਿਰ ਤਾਂ ਆਪਾਂ ਇਲੈਕਸ਼ਨ ਬੇਸਿਕਲੀ ਫਿਰ ਤਾਂ ਆਪਾਂ ਪੁਲਿਸ ਸਟੇਟ ਬਣਾ ਕੇ ਬਹਿ ਗਏ। ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਸਾਡੇ ਐਡਵੋਕੇਟ ਪਰਮਿੰਦਰ ਹੋਣੀ ਤੁਹਾਨੂੰ ਟੈਕਨੀਕਲੀ, ਕਿਉਂਕਿ ਹਰ ਵਾਰਡ ਦੇ ਵਿੱਚ 500 ਤੋਂ ਲੈ ਕੇ 1000 ਵੋਟਰ ਜਿਹੜੀ ਆ, ਉਹ ਇਹਨਾਂ ਨੇ ਜਾਲੀ ਜਿਹੜੀ ਸਪਲੀਮੈਂਟ ਸ਼ੀਟ ਦਿੱਤੀ, ਉਹਦੇ ਵਿੱਚ 500 ਤੋਂ ਲੈ ਕੇ 1000 ਵੋਟ ਤੱਕ ਹਰ ਵਾਰਡ ਦੇ ਵਿੱਚ ਜਾਲੀ ਵੋਟਾਂ ਇਹਨਾਂ ਨੇ ਐਸਟੈਬਲਿਸ਼ ਕੀਤੀਆਂ।
ਹਾਲ ਹੀ ਵਿੱਚ ਹੋਈਆਂ ਚੋਣਾਂ 'ਚ ਬੇਸ਼ੱਕ ਆਪ ਦੇ ਉਮੀਦਵਾਰਾਂ ਨੂੰ ਜਿੱਤ ਹਾਸਲ ਹੋਈ ਹੈ, ਪਰ ਕਾਂਗਰਸ ਨੇ ਸੱਤਾ ਧਿਰ ਤੇ ਗੜਬੜੀਆਂ ਕਰਨ ਦੇ ਇਲਜ਼ਾਮ ਲਗਾਏ ਨੇ। ਇਸ ਸਭ ਤੇ ਆਪ ਦਾ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ, ਵੇਖਣਾ ਹੋਵੇਗਾ। ਅਪਰਾਧੀਆਂ ਖਿਲਾਫ ਪੰਜਾਬ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਤਰਨਤਾਰਨ ਤੋਂ ਬਾਅਦ ਅੱਜ ਜਲੰਧਰ ਵਿਖੇ ਪੁਲਿਸ ਨੇ ਇੱਕ ਅਪਰਾਧੀ ਦਾ ਐਨਕਾਊਂਟਰ ਕੀਤਾ। ਪੁਲਿਸ ਅਨੁਸਾਰ ਜੱਗੂ ਭਗਵਾਨਪੁਰੀਆ ਦੇ 3 ਗੁਰਗਿਆਂ ਨੂੰ ਕਾਬੂ ਕੀਤਾ ਗਿਆ ਹੈ। ਇਹਨਾਂ ਤੋਂ ਹਥਿਆਰ ਬਰਾਮਦ ਕੀਤੇ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਸਾਰੇ ਅੰਤਰਰਾਜੀ ਹਥਿਆਰ ਤਸਕਰੀ ਵਿੱਚ ਸ਼ਾਮਲ ਰਹੇ ਨੇ। ਬਦਮਾਸ਼ਾਂ, ਗੈਂਗਸਟਰਾਂ ਤੇ ਸਮਗਲਰਾਂ ਖਿਲਾਫ ਪੰਜਾਬ ਪੁਲਿਸ ਦਾ ਐਕਸ਼ਨ ਲਗਾਤਾਰ ਜਾਰੀ ਹੈ। ਜਲੰਧਰ ਵਿਖੇ ਪੁਲਿਸ ਨੇ ਜੱਗੂ ਭਗਵਾਨਪੁਰੀਆ ਗੈਂਗ ਦੇ ਗੁਰਗਿਆਂ ਦਾ ਐਨਕਾਊਂਟਰ ਕੀਤਾ। ਇਸ ਦੌਰਾਨ ਪੁਲਿਸ ਨੇ 3 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਇੱਕ ਮੁਲਜ਼ਮ ਨੂੰ ਹਥਿਆਰ ਬਰਾਮਦ ਕਰਨ ਲਈ ਲੈ ਕੇ ਗਈ ਸੀ। ਇਸ ਦੌਰਾਨ ਮੁਲਜ਼ਮ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਤੇ ਜਵਾਬੀ ਕਾਰਵਾਈ ਵਿੱਚ ਮੁਲਜ਼ਮ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਉਧਰ ਪੁਲਿਸ ਨੇ ਇਹਨਾਂ 3 ਮੁਲਜ਼ਮਾਂ ਕੋਲੋਂ ਹਥਿਆਰ ਵੀ ਬਰਾਮਦ ਕੀਤੇ ਨੇ। ਉਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦਾ ਕਹਿਣਾ ਹੈ ਕਿ ਇਹ ਸਾਰੇ ਅੰਤਰਰਾਜੀ ਹਥਿਆਰ ਤਸਕਰੀ ਵਿੱਚ ਸ਼ਾਮਲ ਰਹੇ ਨੇ। ਇਹਨਾਂ ਖਿਲਾਫ 11 ਦੇ ਕਰੀਬ ਮਾਮਲੇ ਦਰਜ ਨੇ।
ਇਹ ਜੰਡਿਆਲੇ ਦੇ ਰਹਿਣ ਵਾਲੇ ਹੈ ਜੀ ਤੇ ਕੁੱਲ ਮਿਲਾ ਕੇ ਕੋਈ 11 ਪਰਚੇ ਦਰਜ ਇਹਨਾਂ ਤੇ। ਜੱਗੂ ਲਈ ਕੰਮ ਕਰਦੇ ਸੀ ਕਿ ਜੱਗੂ ਨੂੰ ਜੇਲ੍ਹ 'ਚ ਮਿਲੇ ਸੀਗੇ, ਜੱਗੂ ਭਗਵਾਨਪੁਰੀਆ ਨੂੰ। ਤੇ ਕਾਫੀ ਇਦਾਂ ਦੀ ਵਾਰਦਾਤਾਂ ਹੈ ਜਿਹੜੇ ਆਲੇ ਦੁਆਲੇ ਵਾਲੇ ਜ਼ਿਲ੍ਹਿਆਂ 'ਚ ਇਹਨਾਂ ਨੇ ਕੀਤੀ, ਜਿਹੜੀ ਰਿਪੋਰਟਡ ਵੀ ਨਹੀਂ ਹੈ, ਉਹ ਵੀ ਸਾਨੂੰ ਲੱਗਿਆ ਪਤਾ। ਤੇ ਗਨ ਰੈਕਟਿੰਗ ਵੀ 'ਚ ਵੀ ਇਨਵੋਲਵ ਸੀਗੇ, ਐਕਸਟੋਰਸ਼ਨ ਵੀ ਕਰਦੇ ਸੀਗੇ। ਤੇ ਇੱਕ ਜਿਹੜਾ ਬੰਦਾ ਸੀਗਾ ਜਿਹਨੂੰ ਪਤਾ ਸੀਗਾ ਕਿ ਕਿੱਥੇ ਵੈਪਨਸ ਜਿਹੜੇ ਐਮਪੀ ਤੋਂ ਲੈ ਕੇ ਆਏ ਆ ਉਹ ਰੱਖੇ ਆ, ਤੇ ਉਹਦੀ ਰਿਕਵਰੀ ਕਰਾਉਣ ਲੈ ਕੇ ਆਏ ਸੀਗੇ। ਇੱਕ ਵੈਪਨ ਤਾਂ ਕੱਲ੍ਹ ਰਿਕਵਰ ਹੋ ਗਿਆ ਸੀਗਾ ਇਹਨਾਂ ਤੋਂ ਤੇ ਬਾਕੀ ਤਫਤੀਸ਼ ਜਾਰੀ ਹੈ। ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀਗਾ ਇਹਨਾਂ ਨੇ, but it's matter of investigation. ਬਾਕੀ ਹਥਿਆਰ ਜਿਹੜੇ ਸੀਗੇ ਉਹ ਜਿਹੜਾ ਲਾਏ ਆ ਉਹ ਐਮਪੀ ਤੋਂ ਲੈ ਕੇ ਆਏ ਸੀਗੇ ਜੀ।
ਕਿੰਨੇ ਟੋਟਲ ਹਥਿਆਰ ਜਿਹੜੇ?
ਟੋਟਲ 6 ਹਥਿਆਰ ਹੈ ਜੀ। ਮੋਡਿਊਲ ਜਿਹੜਾ ਹੈ ਜੀ, ਇਹ ਤਾਂ ਰਿਕਰੂਟ ਕਰਦੇ ਹੈ ਕਿ ਪੈਸੇ ਦਾ ਲਾਲਚ ਦੇ ਕੇ ਜਾਂ ਸ਼ੋਬਿਜ਼ ਦਾ ਲਾਲਚ ਦੇ ਕੇ। ਬਟ ਇਹ ਐਕਟਿਵਨੈਸ ਹੈ ਪੁਲਿਸ ਦੀ ਸੋਸ਼ਲ ਮੀਡੀਆ ਤੇ ਕਿ ਆਇਡੈਂਟੀਫਾਈ ਹੋ ਜਾਂਦੇ ਹੈ ਤੇ ਨਿਊਟਰਲਾਈਜ਼ ਹੋ ਜਾਂਦੇ। ਪੁਲਿਸ ਤਾਂ ਮੁਸਤੈਦ ਹੀ ਹੈ ਜੀ, you trust us and we'll deliver.
ਅਪਰਾਧੀਆਂ ਖਿਲਾਫ ਪੰਜਾਬ ਪੁਲਿਸ ਦਾ ਸਖਤ ਐਕਸ਼ਨ ਲਗਾਤਾਰ ਜਾਰੀ ਹੈ। ਤਰਨਤਾਰਨ ਵਿਖੇ 24 ਘੰਟਿਆਂ ਦੌਰਾਨ 2 ਐਨਕਾਊਂਟਰ ਕੀਤੇ ਗਏ ਨੇ। ਉਧਰ ਪੁਲਿਸ ਦਾ ਸਾਫ਼ ਕਹਿਣਾ ਹੈ ਕਿ ਅਪਰਾਧੀਆਂ ਤੇ ਸਖਤੀ ਜਾਰੀ ਰਹੇਗੀ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਦਿਓ ਇਜਾਜ਼ਤ, ਧੰਨਵਾਦ।